ਓਏ ਆ ਕੀ ਕਰਤਾ? ਹੈਲੋ, ਆ ਮਾੜਾ ਬੈਕ ਕਰਕੇ ਤਾਂ ਲਾਉਣਾ ਸੀ ਯਾਰ। ਆਹਾ
ਲਾਏ ਆ ਕੁੰਡਾ ਲਾ ਦੂੰਗਾ, ਉਹ ਲਾ ਦੂੰਗਾ, ਲਾ ਹੈਂ।
ਹੈ ਉਹ ਕੁੰਡਾ ਕਿਤੋਂ ਲੱਗੀ ਨੀ ਸਵਾਰ ਕੇ। ਦੂਜੀ ਵਾਰ ਲਾ ਫੇਰ ਪਾਈ ਸੁਹਾਗਾ ਯਾਰ, ਸੁਹਾਗਾ ਨਾ ਪਾ।
ਉਹ ਭਰਾਵਾ ਕਿੰਨੇ ਵਾਰੀ ਲਾ ਦੂੰਗਾ।
ਆ ਨਹੀਂ, ਉੱਥੋਂ ਸਵਾਰ ਕੇ ਚੁੰਡਾਂ ਤੇ ਲਾ ਬੈਕ ਕਰਕੇ ਬਾਈ, ਘੁਮਾ ਕੇ ਲੈ ਦੂਜੀ
ਇਹ ਨੀ ਮੰਨ।
ਆ ਸਵਾਰ ਕੇ ਕਰ, ਸਵਾਰ ਕੇ ਲਾ ਬੈਕ ਕਰਕੇ। ਇੱਥੋਂ ਆਹ ਚੁੰਡਾਂ ਤਾਂ ਰਹਿ ਗਈਆਂ। ਸੁਹਾਗੇ ਨੂੰ ਪਾਉਣ ਦੀ ਬਣ ਗਈ ਯਾਰ। ਉਹ ਪਰਲੀਆਂ ਚੁੰਡਾਂ ਕੱਢ ਕੇ ਨਹੀਂ ਆਇਆ ਤੂੰ ਸਵਾਰ ਕੇ
ਉਹ ਭਰਾਵਾ ਚਾਰ ਚਾਰ ਵਾਰੀ ਟਪਾਤਾ।
ਯਾਰ, ਇਹ ਤਾਂ ਗਲਤ ਗੱਲ ਤੇਰੀ
ਤੇਰੇ ਨਹੀਂ ਪਸੰਦ ਆਉਂਦਾ ਕੁਛ, ਤੇਰੇ ਨਹੀਂ ਕੋਈ ਪਸੰਦ ਆਉਂਦਾ।
ਹੈ। ਤੇ ਉਹ ਕਰਦੇ ਯਾਰ ਬਾਈ ਉਹਨਾਂ ਕੰਮ ਕੀ ਏਡੀ ਖਾਸ ਗੱਲ ਸੀ ਤੇਰੀ ਹੈ?
ਨਾ ਭਰਾਵਾ ਤੂੰ ਆਪ ਹੀ ਫੜ, ਆਪ ਹੀ ਫੜ।
ਨਹੀਂ ਯਾਰ ਬਾਈ, ਮੈਨੂੰ ਤਾਂ ਚਲਾਉਣਾ ਨਹੀਂ ਹੁੰਦਾ ਟਰੈਕਟਰ।
ਤੇ ਫੇਰ ਬਈ ਤੈਨੂੰ ਪਤਾ ਹੀ ਨਹੀਂ ਜੋ ਚਾਰ ਵਾਰੀ ਮਾਰਤੇ ਹਲ।
ਉਹ ਐ ਚੁੰਡਾਂ ਚੰਡਾ ਮਾੜੀਆਂ ਮੋੜੇ ਸਵਾਰ ਕੇ ਕੱਢ ਦਿੰਦਾ ਬਾਈ, ਮੈਨੂੰ ਤਾਂ ਨਹੀਂ ਚਲਾਉਣਾ ਆਉਂਦਾ ਬਾਈ ਇਹ ਟਰੈਕਟਰ।
ਤੂੰ ਆਪ ਵਾਲਾ ਭਰਾ, ਮੈਂ ਨਹੀਂ ਹੁਣ। ਬਸ ਉੱਥੇ ਵੱਟ ਤੇ ਬਹਿ ਬਸ ਟਰੈਕਟਰ 'ਚ ਛੱਡ ਬਈ।
ਐ ਕੋ ਕਰਦਾ ਹਾਂ।
ਤੂੰ ਕਿਹੜਾ ਨਹੀਂ ਲਾਉਂਦਾ, ਉਹ ਕਹਿੰਦਾ ਝੱਟੀ ਆਏ ਨੇ।
ਕੋਈ ਨਹੀਂ ਬਾਈ ਯਾਰ, ਇੰਨਾ ਕੰਮ ਕਰਦੇ ਯਾਰ, ਮੈਨੂੰ ਚਲਾਉਣਾ ਦਾ ਟਰੈਕਟਰ ਨਹੀਂ ਤਾਂ ਮੈਂ ਹੁਣ ਕਦੋਂ ਦਾ ਬਾਹ ਦਿੰਦਾ।
ਬਾਹਰ ਚੁੰਡਾ ਨੀਵੀਆਂ ਹੋ ਜਾਣਗੀਆਂ, ਕਿੰਨੇ ਦੀਆਂ ਵਾਹਤੀਆਂ ਮੰਨ ਗਿਆ ਕਰੋ। ਜੇ ਤੈਨੂੰ ਪਤਾ ਹੀ ਨਹੀਂ ਇਹ ਚੀਜ਼ ਬਾਰੇ, ਤੂੰ ਪਾਸੇ ਹੋ ਕੇ ਬਹਿ, ਵਿੱਚ ਬੋਲ ਹੀ ਨਾ।
ਅੱਛਾ ਲੈ ਵੇਖ ਲੈ ਬਈ, ਇਹ ਗੱਲ ਨਹੀਂ ਸੁਣਦੇ। ਐ ਹੁੰਦਾ ਕਿਰਾਏ ਵਾਲਾ ਕੰਮ, ਕੀ ਕਰਗੇ ਹੁਣ ਹੈਂ? ਮੈਂ ਆਖਿਆ ਚੁੰਡਾਂ 'ਚ ਕਹੀ ਨਾ ਮਾਰਨੀ ਪਊਗੀ, ਇਹ ਕਹਿੰਦਾ ਵੀ ਇਹ ਚੁੰਡਾਂ ਨਹੀਂ ਬਹਿੰਦੀਆਂ ਹੁੰਦੀਆਂ ਐ।
ਉਹ ਬਈ ਕੀ ਗੱਲ ਹੋ ਗਈ, ਐ ਜੇ ਬੈਠਾ ਵਾਹਣ ਵਾਹੀ ਜਾਂਦਾ ਤੇਰਾ ਯਾਰ?
ਉਹ ਯਾਰ ਕੁਛ ਨਹੀਂ, ਹੁਣ ਚੁੰਡਾਂ ਹੀ ਕਿਹਾ ਸੀ ਵਾਹੁਣ ਨੂੰ, ਤੇ ਉਹ ਕਹਿੰਦਾ ਟਰੈਕਟਰ ਹੀ ਤੂੰ ਚਲਾ, ਮੈਨੂੰ ਟਰੈਕਟਰ ਆਉਂਦਾ ਨਹੀਂ ਚਲਾਉਣਾ ਹੈਂ।
ਹਾਂ, ਉਹ ਜਾ ਯਾਰ, ਐਡੀ ਕਿੱਡੀ ਗੱਲ ਆ, ਤੂੰ ਚਲਾ ਲੈਂਦਾ।
ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ, ਵਾਹਣ ਵਾਹੁਣੇ ਨਹੀਂ ਆਉਂਦੇ, ਐਡੇ ਐਡੇ ਟਰੈਕਟਰ ਲੈ ਲੈਂਦੇ ਹੈਂ।
ਹਾਂ,
ਕੋਈ ਹਾਲ ਨਹੀਂ ਇਹਨਾਂ ਦਾ ਬਾਈ। ਚੱਲ ਹੁਣ ਵੇਖੀ ਜਾਊ, ਆਪੇ ਲੱਗਿਆ ਪਿਆ ਵਾਹੁਣ,
ਇਹ ਕਿਰਾਏ ਵਾਲਿਆਂ ਦਾ ਹੀ।
ਕੀ ਕਰੀਏ ਯਾਰ।
ਕੀ ਹਾਲ ਜੀ?
ਹੋਰ ਬਈ ਵਧੀਆ ਵਧੀਆ ਸੱਤੀ, ਹੋਰ ਵਧੀਆ।
ਹੋਰ ਠੀਕ ਆ। ਉਹ ਬਾਈ ਕਿਵੇਂ ਉੱਥੇ ਜੇ ਹੋਇਆ ਬੈਠਾ ਆ, ਉਹ ਕਿਵੇਂ ਚੁੱਪ ਜੇ ਕਰਕੇ ਬਹਿ ਗਿਆ ਹੈ?
ਉਹ ਬਈ ਬਿਠਾਇਆ ਚੁੱਪ ਕਰਕੇ।
ਕੀ ਗੱਲ ਹੋ ਗਈ ਬਈ?
ਉਹ ਯਾਰ ਵਾਹੁਣ ਨਹੀਂ, ਜਦੋਂ ਜ਼ਮੀਨ ਵਾਹੁਣ ਆਏ ਆ, ਵਾਰੀ ਵਾਰੀ ਆਖੋ ਇੱਧਰੋਂ ਆਇਆ ਨੂੰ ਚੰਡ ਵਾਹ ਦੇ, ਇਹਨੂੰ ਐ ਨਹੀਂ ਕੀਤਾ, ਇਹਨੂੰ ਜਿਉਂ ਨਹੀਂ ਕੀਤਾ। ਮੈਂ ਕਿਹਾ ਵੀ ਤੂੰ ਟਰੈਕਟਰ ਆਪ ਚਲਾ ਲਾ, ਕਹਿੰਦਾ ਮੈਨੂੰ ਨਹੀਂ ਚਲਾਉਣਾ ਆਉਂਦਾ।
ਹਾਂ ਹਾਂ,
ਤੇ ਮੰਨ ਕੇ ਚੱਲ ਵੀ ਖਰਾਬ ਜਿਹਾ ਕਰੀ ਜਾਂਦਾ ਅਗਲੇ ਨੂੰ, ਤੇ ਮਜਬੂਰੀ ਹੈ ਵੀ ਇਹਦੇ ਵਾਹੁਣ ਆ ਜਾਂਦੇ, ਬਿਜਲੀ ਦਾ ਕੰਮ ਜਾਂ ਜਾਣਦਾ ਮਾੜਾ ਮੋਟਾ, ਤਾਂ ਹੀ ਆ ਜਾਂਦੇ ਮਜਬੂਰੀ ਕਰਕੇ।
ਤੁਸੀਂ ਬਾਈ? ਹਾਂ, ਅੱਛਾ, ਇਹ ਹੈ।
ਹੂੰ ਤੇ
ਵਾਹ ਨੀ ਨਾ ਵਾਇਆ ਕਰੋ ਬਈ, ਨਾ ਵਾਇਆ ਕਰੋ ਯਾਰ ਇਹੋ ਜਿਹੇ ਬੰਦਿਆਂ ਦੇ।
ਆਪਦੇ ਵਾਰੀ ਚੁੰਡਾਂ ਖੁਐ ਵਾ ਦੇ ਐ ਵਾ ਦੇ, ਆਪ ਦੋ ਸਾਲ ਘੱਟੋ ਘੱਟ ਪੈਸੇ ਨਹੀਂ ਦਿੰਦਾ।
ਅੱਛਾ ਹੈ।
ਹਾਂ, ਆਪ ਉੱਥੋਂ ਮਾੜਾ ਮੋਟਾ ਕੰਮ ਕਰਕੇ ਨਾਲ ਦੀ ਨਾਲ ਲੈ ਆਉਂਦਾ।
ਹਾਂ
ਆ ਮਜਬੂਰੀ ਆ। ਹੁਣ ਮੈਂ ਕਿਹਾ ਵੀ ਵੱਟ ਤੇ ਹੋ ਕੇ ਬਹਿ ਜਾ, ਮੈਂ ਆਪੇ ਵਾਹੂੰਗਾ ਆਪਦੇ ਹਿਸਾਬ ਨਾਲ।
ਹਾਂ, ਇਹੋ ਜਿਹੇ ਬੰਦੇ ਹੁੰਦੇ ਆ, ਬਹੁਤ ਹੁੰਦੇ ਆ।
ਹਾਂ ਹਾਂ, ਨਗੋਚਾ ਕੱਢੀ ਜਾਣੇ, ਜਦੋਂ ਤੈਨੂੰ ਚਲਾਉਣਾ ਹੀ ਨਹੀਂ ਆਉਂਦਾ, ਮੈਂ ਕਿਹਾ ਤੂੰ ਟਰੈਕਟਰ ਚਲਾ ਲਾ ਫਿਰ, ਜੇ ਤੈਨੂੰ ਨਹੀਂ ਪਸੰਦ ਮੇਰਾ ਵਾਹੁਣਾ।
ਹਾਂ।
ਹੁਣ ਉੱਥੇ ਬੈਠਾ ਪੂਰਾ ਡਾਇਲੌਗ ਬੋਲਦਾ।
ਹਾਂਜੀ, ਕੀ ਕੀ ਚੁਗਲੀਆਂ ਹੀ ਕਰੀ ਜਾਂਦੇ ਤੁਸੀਂ?
ਹਾਂਜੀ ਬਈ।
ਨਹੀਂ ਬਾਈ,
ਬਾਈ ਇਹ ਤੈਨੂੰ ਕੰਮ ਕਿਹਾ ਸੀ, ਤੂੰ ਪੈਸੇ ਤੈਨੂੰ ਦਿੰਦੇ ਨੀ ਤਾਂ ਦੱਸ ਤੂੰ ਹੈਂ।
ਪੈਸੇ ਬਈ ਦੋ ਸਾਲ ਹੋ ਗਏ ਦਿੱਤੇ,
ਤੈਨੂੰ ਦਿੱਤੇ ਨੀ ਪੈਸੇ?
ਮੇਰੇ ਕੋਲ ਕਾਪੀ ਪੇ ਤੈਨੂੰ ਦਿਖਾ ਦੂੰਗਾ, ਦੋ ਸਾਲਾਂ ਦਾ ਨਹੀਂ ਦਿੱਤਾ ਰੁਪਈਆ ਵੀ। ਚੁੰਡਾਂ ਤੇ ਤੂੰ ਐਂ ਕਹਿ ਦਿੰਦੇ ਵੀ ਇੱਥੋਂ ਐ ਨੂੰ ਵੀ ਵਾਰੇ ਤੇ ਇੱਥੋਂ ਐ ਨੂੰ ਵਾਰੇ। ਇਹ ਬਈ ਤੇਲ ਬਹੁਤ ਮਹਿੰਗਾ ਪੈਂਦਾ ਇਹ 'ਚ।
ਨਹੀਂ ਦਿੱਤੇ ਫਿਰ ਮੈਨੂੰ ਨਹੀਂ ਪਤਾ ਸੀ ਬਈ, ਮੈਂ ਤਾਂ ਆਖ ਕੇ ਤੇ ਪੈਸੇ ਤੈਨੂੰ ਦਿੱਤੇ ਹੋਣਗੇ।
ਹਾਂ, ਇਹਨੂੰ ਬਈ ਮੈਂ ਤੈਨੂੰ ਕਿਹਾ ਪਾਸੇ ਹੋ ਕੇ ਬਹਿ ਜਾ ਫਿਰ, ਜੇ ਪੈਸੇ ਦਿੱਤੇ ਨਹੀਂ ਹਾਂ।
ਚੱਲ ਕੋਈ ਨਹੀਂ ਦਿੱਤੇ ਤਾਂ ਬਾਈ ਤੂੰ ਕਰ ਲੈ ਬਈ ਆਪਦੇ ਚਾਅ ਪੂਰੇ। ਦਿੰਦੇ ਫਿਰ ਤੈਨੂੰ ਆ ਵੀ ਨਹੀਂ। ਵੀਡੀਓ ਸਾਰੀ ਦੇਖਣ ਵਾਲੇ ਵੀਰਾਂ ਦਾ ਧੰਨਵਾਦ ਜੀ, ਤੇ ਕਿਰਪਾ ਕਰਕੇ ਜਿਹਦਾ ਮਿਹਨਤਾਂ ਨਾਲ ਹੁੰਦਾ ਉਹ ਟਾਈਮ ਸਿਰ ਦਿੱਤਾ ਜਾਵੇ। ਅਸੀਂ ਇਹਦੇ ਇਹ ਵੀਡੀਓ 'ਚ ਇਹ ਨਹੀਂ ਕਹਿਣਾ ਵੀ ਅਸੀਂ ਕਿਸੇ ਦੇ ਪੈਸੇ ਨੱਪ ਲਓ, ਮਿਹਨਤ ਨਾਲ ਬੰਦੇ ਨੂੰ ਟਾਈਮ ਸਿਰ ਮਿਲ ਜਾਣਾ ਚਾਹੀਦਾ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।